ਬਟਾਲਾ ਦੇ ਨੇੜੇ ਪਿੰਡ ਕੰਡਿਆਲ ਦੇ ਰਹਿਣ ਵਾਲਾ ਇਹ ਪਰਿਵਾਰ ਆਪਣੇ ਗਿਆਰਾਂ ਸਾਲ ਦੇ ਪੁੱਤਰ ਦੇ ਇਲਾਜ ਲਈ ਮੰਗ ਰਿਹਾ ਹੈ ਸਮਾਜ ਸੇਵੀ ਲੋਕਾਂ ਕੋਲੋਂ ਮਦਦ। ਬੇਬਸ ਅਤੇ ਮਜਬੂਰ ਮਾਂ ਨੇ ਦੱਸਿਆ ਕਿ ਜਨਮ ਤੋਂ ਦੋ ਮਹੀਨੇ ਬਾਅਦ ਉਸ ਦੇ ਪੁੱਤਰ ਦੀ ਸਿਹਤ ਵਿਗੜਨੀ ਸ਼ੁਰੂ ਹੋ ਗਈ। ਅੱਜ ਗਿਆਰਾਂ ਸਾਲ ਦਾ ਹੋ ਗਿਆ ਹੈ, ਪਰ ਤੰਦਰੁਸਤ ਨਹੀਂ ਹੋ ਸਕਿਆ। ਮੈਂ ਲੋਕਾਂ ਦੇ ਘਰਾਂ ਵਿੱਚ ਜੋ ਕੰਮ ਕਰਕੇ ਲੈ ਕੇ ਆਉਂਦੀ ਹਾਂ, ਉਸ ਨਾਲ ਉਸ ਦੀ ਦਵਾਈ ਲੈ ਆਉਂਦੀ ਹਾਂ। ਕਦੇ-ਕਦੇ ਸਮਾਂ ਇੱਦਾਂ ਦਾ ਆ ਜਾਂਦਾ ਹੈ ਜਦੋਂ ਪਰਿਵਾਰ ਵਿੱਚ ਬਾਕੀ ਦੋਵਾਂ ਬੱਚਿਆਂ ਨਾਲ ਖਾਲੀ ਪੇਟ ਸੌਣ ਨੂੰ ਵੀ ਮਜਬੂਰ ਹੋ ਜਾਂਦੇ ਹਨ। ਘਰ ਵਾਲਾ ਵੀ ਦਿਹਾੜੀ ਦਾ ਕੰਮ ਕਰਦਾ ਹੈ। ਬੇਬਸ ਮਾਂ ਨੇ ਦੱਸਿਆ ਕਿ ਬੜੀਆਂ ਅਰਦਾਸਾਂ ਕਰਕੇ ਵਾਹਿਗੁਰੂ ਕੋਲੋਂ ਪੁੱਤਰ ਦੀ ਦਾਤ ਲਈ ਸੀ, ਪਰ ਉਸ ਨੂੰ ਨਹੀਂ ਸੀ ਪਤਾ ਕਿ ਉਸ ਦਾ ਪੁੱਤਰ ਅਪਾਹਿਜ ਹੋਵੇਗਾ ਅਤੇ ਬੁਢਾਪੇ ਵਿੱਚ ਉਹਨਾਂ ਦੀ ਸੇਵਾ ਕਰਨ ਦੀ ਬਜਾਏ ਉਹਨਾਂ ਨੂੰ ਆਪਣੇ ਪੁੱਤਰ ਦੀ ਸੇਵਾ ਕਰਨੀ ਪਵੇਗੀ।
ਇਹ ਮੁੰਡਾ ਠੀਕ ਨਹੀਂ ਹੋਇਆ, ਬੜਾ ਇਲਾਜ ਕਰਾਇਆ ਦਾ ਮੈਂ, ਨਹੀਂ ਠੀਕ ਹੁੰਦਾ। ਵੀ ਬਥੇਰੀ ਦਵਾਈਆਂ ਲੈ ਕੇ ਦਿੱਤੀਆਂ, ਥਾਂ ਥਾਂ ਤੇ ਗਈ ਮੈਂ ਲੈ ਕੇ ਇਹਨੂੰ, ਪਰ ਨਹੀਂ, ਇਹ ਰ- ਦੌਰੇ ਪੈਂਦੇ ਇਹਨੂੰ, ਦਿਮਾਗੀ ਦਿਮਾਗੀ ਦੌਰੇ ਪੈਂਦੇ ਤੇ ਏਦਾਂ ਹੋ ਜਾਂਦਾ ਜੀ, ਖਾਣਾ ਪੀਣਾ ਛੱਡ ਦਿੰਦਾ ਵਿੱਚੋਂ।
ਘਰ ਦੇ ਹਾਲਾਤ ਵੇਖੇ ਆ ਮੈਂ, ਘਰ ਦੇ ਹਾਲਾਤ ਵੀ ਨਹੀਂ ਇੰਨੇ ਸਹੀ ਹੈਗੇ।
ਹਾਂਜੀ ਹਾਂਜੀ।
ਘਰ ਵਾਲਾ ਕੀ ਕਰਦਾ, ਤੁਸੀਂ ਕੀ ਕਰਦੇ?
ਦਿਹਾੜੀ ਮੈਂ ਤੇ ਲਾਨੀ ਹਾਂ, ਸਾਰਾ ਤਾਂ ਕੰਮ ਕਰਦੀ ਹਾਂ ਇਹਦੇ ਮਾਰੇ।
ਹਾਂ।
ਵਿਚਾਰੇ ਦੇ ਮੂੰਹ 'ਚ ਕੋਈ ਨਾ ਕੋਈ ਪੈ ਜੇ ਤੇ ਬੰਦੇ ਪੈਸੇ ਵੀ ਨਹੀਂ ਹੁੰਦੇ, ਕਦੀ ਭੁੱਖੇ ਰਹਿ ਜਾਂਦੇ, ਕਦੀ ਅਮ, ਕਦੀ ਹੁੰਦਾ, ਕਦੀ ਨਹੀਂ ਹੁੰਦਾ, ਰਾਸ਼ਨ ਮੁੱਕਾ ਹਾਂ।
ਖਾ ਲੈਂਦਾ ਕੋਈ, ਖਾਂਦਾ ਕੋਈ ਕਿ ਨਹੀਂ?
ਨਹੀਂ, ਦੁੱਧ ਦੱਧ ਪੀਂਦਾ ਹਾਂ, ਨਹੀਂ ਖਾ ਸਕਦਾ।
ਅੱਛਾ।
ਬਥੇਰੀਆਂ ਚੀਜ਼ਾਂ ਲਿਆ ਕੇ ਲਿਆ ਕੇ ਦਿੰਦੀ ਇਹਨੂੰ, ਨਹੀਂ ਖਾ ਸਕਦਾ, ਨਹੀਂ।
ਅੱਛਾ, ਬਚਪਨ ਤੋਂ ਏਦਾਂ ਹੀ ਹੈ?
ਹੈਂ, ਬਚਪਨ ਤੋਂ ਠੀਕ ਸੀਗਾ।
ਬਚਪਨ। ਆਹ।
ਮੋਟਾ ਤਕੜਾ ਸੀ, ਦੋ ਮਹੀਨੇ ਸੀ ਤਾਂ ਵਾਹਿਗੁਰੂ ਵਾਹਿਗੁਰੂ ਕਹਿੰਦਾ ਸੀ ਇਹ। ਬਾਅਦ ਚੋਂ ਨਹੀਂ ਫਿਰ ਇਹਦੇ ਦਿਮਾਗੀ ਦੌਰੇ ਪੈਂਦੇ ਰਹੇ ਹਾਂ।
ਹੁਣ ਉਮਰ ਕਿੰਨੀ ਹੋ ਗਈ?
ਇਹਦੇ ਗਿਆਰਾਂ ਸਾਲ।
ਤੇ ਲੈ ਕੇ ਗਏ ਡਾਕਟਰ ਦੇ ਕੋਲ?
ਹਾਂਜੀ।
ਡਾਕਟਰ ਕੀ ਕਹਿੰਦੇ?
ਡਾਕਟਰ ਨੇ ਜਵਾਬ ਦਿੱਤਾ, ਕਹਿੰਦਾ ਇਹ ਬਲੋਕ ਹੋ ਗਿਆ ਆਈ।
ਇਹਦੇ ਉਹ ਹੱਡੀਆਂ ਦੀ ਮੁੱਠ ਬਣ ਗਈ ਹੈ।
ਹਾਂਜੀ।
ਕੀ ਕਹਿੰਦੇ ਆ? ਬੜੇ ਲੋਕੀ ਵੇਖਣ ਦੇ, ਕੀ ਕਹਿੰਦੇ ਉਹਨਾਂ ਨੂੰ?
ਡਾਕਟਰ ਹੁਣ ਫਿਰ ਦਾਖਲ ਕਰਾਇਆ ਸੀ ਦੋ ਤਿੰਨ ਵਾਰੀ ਮੈਂ ਅੰਮ੍ਰਿਤਸਰ।
ਮੈਂ ਬੜੇ ਲੋਕੀ ਵੇਖਦੇ ਪਏ, ਕੀ ਕਹਿੰਦੇ ਉਹਨਾਂ ਨੂੰ? ਮਦਦ ਕਿੱਦਾਂ ਦੀ ਚਾਹੁੰਦੇ ਆ?
ਇਹਨੂੰ ਠੀਕ ਹੋ ਜੇ ਵਿਚਾਰਾ ਮੁੰਡਾ, ਆਪਣੇ ਪੈਰਾਂ ਤੇ ਖੜਾ ਹੋ ਜੇ, ਬਸ ਇਹੀ ਚਾਹੁੰਦੇ ਹਾਂ ਅਸੀਂ।
ਹਮ। ਵੇਖ ਕੇ ਹੁੰਦਾ ਨਹੀਂ ਕਿ ਇਹਨਾਂ ਨੇ ਸੇਵਾ ਕਰਨੀ ਸਾਡੀ, ਇਹੀ ਸੇਵਾ ਕਰਨੀ।
ਹਾਂਜੀ, ਇਹ ਮੈਂ- ਚਲੋ ਇਹਦੇ ਵਿਚਾਰੇ ਨਹੀਂ ਬਚ ਜਾਏ। ਮੈਂ ਤਾਂ ਕਈ ਵਾਰੀ ਇਹਨੂੰ ਦੇਖਦੀ ਤਾਂ ਮ- ਮਨ ਨੂੰ ਕੁਛ ਹੁੰਦਾ ਵਾ। ਇਹ ਠੀਕ ਹੋ ਜੇ, ਆਪਣੇ ਪੈਰਾਂ ਤੇ ਖੜਾ ਹੋ ਜੇ।
ਜਦੋਂ ਔਲਾਦ ਹੁੰਦੀ ਹੈ ਨਾ ਤੇ ਇਹ ਪਰਮਾਤਮਾ ਕੋਲ ਸੁੱਖਣਾ ਸੁੱਖਦੇ ਆ। ਕਿੰਨੀਆਂ ਕੁ ਸੁੱਖਣਾ ਸੁੱਖੀਆਂ ਫਿਰ?
ਹਾਂਜੀ ਹਾਂਜੀ। ਬਥੇਰੇ ਮੈਂ ਤਾਂ ਜਾਂਦੀ ਹਾਂ।
ਕਿੰਨੀਆਂ ਕੁ ਸੁੱਖਣਾ ਸੁੱਖ ਕੇ ਲਿਆ ਪੁੱਤ?
ਆਹ ਹਾਂਜੀ ਹਾਂਜੀ।
ਕਿੱਥੇ ਸੁੱਖੀ ਸੁੱਖਣ?
ਇੱਥੇ ਹੋਠੀ ਸਾਹਿਬ ਦਾ ਗੁਰਦੁਆਰੇ ਲਏ ਹਾਂ ਮੈਂ ਮੰਗ ਕੇ ਮੁੰਡਾ।
ਹਾਂ। ਪਰ ਪਰਮਾਤਮਾ ਨੇ ਕੀ ਹੈ, ਉਹਨੂੰ ਮਨਜ਼ੂਰੀ ਨਹੀਂ ਹੈ, ਬਿਮਾਰ ਕਰਤਾ। ਕੋਈ ਰਿਸ਼ਤੇਦਾਰ ਨਹੀਂ ਆਇਆ ਲਾਗੇ?
ਹਾਂਜੀ।
ਕੋਈ ਰਿਸ਼ਤੇਦਾਰ?
ਨਹੀਂ, ਆਉਂਦੇ ਰਹੇ ਹਾਂ।
ਨਹੀਂ, ਕਿਸੇ ਰਿਸ਼ਤੇਦਾਰ ਨੇ ਬਾਂਹ ਨਹੀਂ ਫੜੀ ਕਿ ਚੱਲ ਇਲਾਜ ਕਰਾ ਦਈਏ ਇਹਦਾ ਪੁੱਤ ਦਾ?
ਕਿਉਂ ਅੱਜ ਕੱਲ੍ਹ ਤੁਹਾਨੂੰ ਪਤਾ ਅੱਜ ਕੱਲ੍ਹ ਜ਼ਮਾਨੇ 'ਚ ਕੌਣ ਕਿਹਦਾ।
ਹਾਂ, ਨਹੀਂ ਕੋਈ ਕੀ ਦਾ ਬੰਦਾ ਅੱਜ ਕੱਲ੍ਹ।
ਬੜਾ ਔਖਾ ਭੈਣ ਸਮਾਂ ਫਿਰ। ਕਿੰਨੇ ਕੁ ਪੈਸੇ ਕਮਾ ਕਿੰਨੇ ਕੁ ਪੈਸੇ ਕਮਾ ਲੈਂਦੇ ਆ?
ਮੈਂ ਆਪ ਹੀ ਹਾਂ। ਮੈਂ ਕੋਈ ਦਿੰਦਾ, ਕੋਈ ਨਹੀਂ ਦਿੰਦਾ। ਸਾਰੇ ਦਾ ਕੰਮ ਕਰਦੀ ਹਾਂ ਘਰ ਘਰ ਜਾ ਕੇ।
ਤੇ ਉਹਨਾਂ ਨੂੰ ਤਰਸ ਨਹੀਂ ਆਉਂਦਾ ਵੇਖ ਕੇ, ਪੁੱਤ ਠੀਕ ਨਹੀਂ, ਪੈਸੇ ਤੇਰੇ ਮਾਰ ਕੇ ਕੀ ਕਰਨਾ ਗਿਆ?
ਕੋਈ ਆ ਦੇ ਦਿੰਦਾ, ਥੋੜਾ ਬਹੁਤ ਦੇ ਦਿੰਦੇ, ਇੰਨੇ ਨਹੀਂ ਦਿੰਦੇ ਪਾਉਂਦੇ ਕੋਈ।